ਪਾਏ ਪਏ ਚਤੁਰਾਨਨ ਤਾਹੇ ਕੇ, ਦੇਖ ਬਿਵਾਨ ਤਹਾਂ ਬ੍ਰਤ ਧਾਰੀ। ਬ੍ਰਹਮ ਕਹਿਓ ਬ੍ਰਹਮਾ ਕਹੈ ਜਾਹੋ।
ਕ ਹ ਨੂੰ ਕੜਕੋ। ਬ੍ਰਹਮ ਕਹਿਓ ਬ੍ਰਹਮਾ ਕੋ ਜਾਹੋ।
ਬ੍ਰਹਮ ਕਹਿਓ ਬ੍ਰਹਮਾ ਕਹੋ ਜਾਹੋ। ਅਵਤਾਰ ਲੈ ਮੈਂ ਜਰ ਦੈਤਨ ਮਾਰੀ।
ਦੈਤਨ ਮਾਰੀ।
ਅਵਤਾਰ ਲੈ ਮੈਂ ਜਰ ਦੈਤਨ ਮਾਰੀ। ਸਵਈਆ। ਸਰੌਣਨ ਮੈਂ ਸੁਨ ਬ੍ਰਹਮ ਕੀ ਬਾਤ, ਸਭੈ ਮਨ ਦੇਵਨ ਕੇ ਹਰ ਖਾਨੇ। ਕੈ ਕੈ ਪ੍ਰਣਾਮ ਚਲੇ ਗ੍ਰਹਿ ਆਪਨ, ਲੋਕ ਸਭੈ ਆਪਣੇ ਕਰ ਮਾਨੇ। ਤਾ ਛਬ ਕੋ ਜਸ ਉਚ ਮਹਾ, ਕਬ ਨੇ ਆਪਣੇ ਮਨ ਮੈਂ ਪਹਿਚਾਨੇ। ਗੋਦਨ ਭਾਂਤ ਗਇਓ ਸਭ ਲੋਕ, ਮਨੋ ਸੁਰ ਜਾਏ ਬਹੋਰ ਕੈ ਆਨੇ। ਬ੍ਰਹਮ ਬਾਚ ਦੋਹਰਾ। ਫਿਰ ਹਰ ਇਹ ਆਗਿਆ ਦਈ, ਦੇਵਨ ਸਕਲ ਬੁਲਾਏ। ਜਾਏ ਰੂਪ ਤੁਮ ਹੂੰ ਧਰੋ, ਹਉ ਹੂੰ ਧਰਹੁ ਆਏ। ਬਾਤ ਸੁਣੀ ਜਬ ਦੇਵਤਨ, ਕੋਟ ਪ੍ਰਣਾਮ ਜੋ ਕੀਨ। ਆਪ ਸਮੇਤ ਸਮਾਧੀਐ।
ਨਾ ਆ ਆਪ ਸਮੇਤ ਸੋ ਧਾਮੀਐ।
ਆਪ ਸਮੇਤ ਸੋ ਧਾਮੀਐ, ਲੀਨੇ ਰੂਪ ਨਵੀਨ। ਦੋਹਰਾ। ਰੂਪ ਧਰੇ ਸਭ ਸੁਰਨ
ਯਾਂ।
ਰੂਪ ਧਰੇ ਸਭ ਸੁਰਨ ਯੋ, ਭੂਮ ਮਾਹੇ ਇਹ ਭਾਏ। ਅਬ ਲੀਲਾ ਦੇਵਕੀ ਕੀ, ਮੁਖ ਤੇ ਕਹੋ ਸੁਨਾਏ। ਇਤ ਸ੍ਰੀ ਵਿਸ਼ਨ ਅਵਤਾਰ ਹਵੈਬੋ ਵਰਣਨੰ, ਅਥ ਦੇਵਕੀ ਕੋ ਜਨਮ ਕਥਨੰ। ਦੋਹਰਾ। ਉਗਰਸੈਨ ਕੀ ਕੰਨਕਾ, ਨਾਮ ਦੇਵ ਕੀ ਤਾਸ। ਸੋਮਵਾਰ ਦਿਨ ਜਠਰ ਤੇ ਕੀਨੋ ਤਾਹੇ ਪ੍ਰਕਾਸ਼। ਇਤ ਦੇਵਕੀ ਕੋ ਜਨਮ ਵਰਣਨੰ ਪ੍ਰਥਮ ਧਿਆਏ ਸਮਾਪਤ ਮਸਤ। ਅਥ ਦੇਵਕੀ ਕੋ ਬਰ ਢੂੰਡਬੋ ਕਥਨੰ। ਦੋਹਰਾ। ਜਬੈ ਭਈ ਵਹਿ ਕੰਨਕਾ ਸੁੰਦਰ ਬਰ ਕੇ ਜੋਗ, ਰਾਜ ਕਹੀ ਬਰ ਕੇ ਨਿਮਿਤ ਢੂੰਡੋ ਆਪਣਾ ਲੋਗ। ਦੋਹਰਾ। ਦੂਤ ਪਠਿਓ ਤਿਨ ਜਾਏ ਕੈ, ਨਿਰਖਿਓ ਹੈ ਬਸਦੇਵ। ਮਦਨ ਬਦਨ ਸੁਖ ਕੋ ਸਦਨ, ਲਖੈ ਤਤ ਕੋ ਭੇਵ। ਕਬਿਤ। ਦੀਨੋ ਹੈ ਤਿਲਕ ਜਾਏ ਭਾਲ ਮੈਂ ਬਸਦੇਵ ਜੂ ਕੇ।
ਮੈਂ ਨਹੀਂ ਹੈ। ਦੀਨੋ ਹੈ ਤਿਲਕ ਜਾਏ ਭਾਲ ਬਸਦੇਵ ਜੂ ਕੇ।
ਦੀਨੋ ਹੈ ਤਿਲਕ ਜਾਏ ਭਾਲ ਬਸਦੇਵ ਜੂ ਕੇ।
ਬਸਦੇਵ ਬੱਬਾ ਸੱਸੇ ਨੂੰ ਔਂਕੜ ਦੱਦੇ ਲਾਮ ਵਾਵਾ, ਬਸਦੇਵ ਜੂ ਕੇ।
ਦੀਨੋ ਹੈ ਤਿਲਕ ਜਾਏ ਭਾਲ ਬਸਦੇਵ ਜੂ ਕੇ। ਡਾਰਿਓ ਨਾਰੀਏਰ ਗੋਦ ਮਾਹੇ ਦੈ ਅਸੀਸ ਕਉ। ਦੀਨੀ ਹੈ ਬਡਾਈ ਪੈ ਮਿਠਾਈ ਹੂੰ ਤੇ ਮੀਠੀ ਸਭ। ਜਨ ਮਨ ਭਾਈ ਔਰ ਈਸਨ ਕੇ ਈਸ ਕਉ। ਮਨ ਜੋ ਪੈ ਆਈ ਸੋ ਤੋ ਕਹਿ ਕਹਿ ਸੁਨਾਈ, ਤਾ ਕੀ ਸੋਭਾ ਸਭ ਭਾਈ ਮਨ ਮਧ ਘਰ ਨੀਸ ਕੋ।
ਕਰਨੀਸ ਇਕੱਠਾ।
ਸਾਰੇ ਜਗ ਗਾਈ ਜਿਨ ਸੋਭਾ ਜਾ ਕੀ ਗਾਈ, ਸੋ ਤੋ ਏਕ ਲੋਕ ਕਹਾ ਲੋਕ ਭੇਦੇ ਬੀਸ ਤੀਸ ਕੋ। ਦੋਹਰਾ। ਕੰਸ ਬਸ ਦੇਵੈ ਤਬੈ ਜੋਰਿਓ ਵਿਆਹ ਸਮਾਜ। ਪ੍ਰਸੰਨ ਭਏ ਸਭ ਧਰਨ ਮੈਂ ਬਾਜਨ ਲਾਗੇ ਬਾਜ।